ਦੀ ਬਾਣੀ ਬੋਲ ਕੇ ਦੱਸਦੇ ਨੇ ਸੱਚੇ ਪਾਤਸ਼ਾਹ, ਪਰ ਉਹ ਮੰਨਦੇ ਨਹੀਂ, ਕਹਿੰਦੇ ਰੱਬ ਦਿਖਾਓ। ਮਹਾਪੁਰਸ਼ਾਂ ਨੂੰ ਧੰਨ ਸੰਤ ਆਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ, ਜਿਨ੍ਹਾਂ ਨੂੰ ਨਾ ਇੱਕ ਗੁਰਮੁਖ ਪਿਆਰਾ ਕਹਿਣ ਲੱਗਿਆ ਵੀ ਬਾਬਾ ਜੀ ਤੁਸੀਂ ਰੱਬ ਰੱਬ ਕਰੀ ਜਾਂਦੇ ਹੋ, ਵੀ ਰੱਬ ਦਾ ਨਾਮ ਜਪੋ, ਰੱਬ ਦਿਖਾਓ ਕਿੱਥੇ ਆ, ਰੱਬ ਦੀਂਦਾ ਤਾਂ ਹੈ ਨਹੀਂ। ਧੰਨ ਸੰਤ ਆਤਰ ਸਿੰਘ ਜੀ ਮਹਾਰਾਜ ਚੁੱਪ ਰਹੇ। ਤੇ ਫੇਰ ਪਿਆਰਿਓ ਕਹਿਣ ਲੱਗਿਆ, ਆ ਤੁਸੀਂ ਰੱਬ ਦਾ ਨਾਮ ਲਈ ਜਾਂਦੇ ਹੋ ਵੀ ਰੱਬ ਰੱਬ ਕਰੋ, ਪਰਮੇਸ਼ਰ ਦਾ ਨਾਮ ਜਪੋ ਤੇ ਰੱਬ ਦਿਖਾਓ ਕਿੱਥੇ ਆ। ਬਸ ਇੱਕੋ ਹੀ ਵਚਨ ਕਰਿਆ, ਕਹਿੰਦੇ ਸੰਤ ਆਤਰ ਸਿੰਘ ਜੀ ਮਹਾਰਾਜ ਕਹਿਣ ਲੱਗੇ, ਆਪਣੇ ਅੰਦਰ ਹੀ ਝਾਤੀ ਮਾਰ ਲੈ, ਤੈਨੂੰ ਕੌਣ ਬੁਲਾ ਰਿਹਾ ਤੇ ਤੇਰੇ ਅੰਦਰ ਜਦੋਂ ਨਾ ਪਰਮੇ ਕਿਰਪਾ ਨਾ, ਤਾਂ ਹੀ ਤੂੰ ਤੁਰਿਆ ਫਿਰਦਾ, ਤਾਂ ਹੀ ਤੂੰ ਬੋਲਦਾ, ਤਾਂ ਹੀ ਸਾਰੇ ਕਾਰੋਬਾਰ ਕਰਦਾ, ਤਾਂ ਹੀ ਆਪਣੇ ਬੱਚਿਆਂ ਦੀ ਪਰਵਰਿਸ਼ ਕਰਦਾ। ਸੱਚੇ ਪਾਤਸ਼ਾਹ ਧੰਨ ਸੰਤ ਆਤਰ ਸਿੰਘ ਜੀ ਮਹਾਰਾਜ ਕਹਿਣ ਲੱਗੇ, ਜਿੱਦੇ ਉਹ ਨਹੀਂ ਨਾ, ਉਹਦੇ ਤੂੰ ਵੀ ਨਹੀਂ ਹੋਣਾ। ਆਖੋ ਸਤਨਾਮ। ਕਹਿਣ ਲੱਗੇ ਜਿੱਦੇ ਉਹ ਪਰਮੇਸ਼ਰ ਪਰਮਾਤਮਾ ਨਹੀਂ, ਫਿਰ ਤੈਂ ਵੀ ਨਹੀਂ ਹੋਣਾ। ਤੇਰੇ ਆਲੇ ਦੁਆਲੇ ਬਥੇਰਾ ਰੌਲਾ ਪਾਉਣਗੇ, ਬਥੇਰੇ ਤੈਨੂੰ ਜਗਾਉਣਗੇ, ਬਥੇਰੇ ਤੇਰੇ ਉੱਤੇ ਆਏ ਲੇਟਣਗੇ ਵੀ ਉੱਠ ਖੜ੍ਹ ਹੁਣ। ਪਰ ਫਿਰ ਸੱਚੇ ਸੰਤ ਆਤਰ ਸਿੰਘ ਮਹਾਰਾਜ ਕਹਿੰਦੇ ਨਹੀਂ ਉੱਠ ਹੋਣਾ। ਕਿਉਂ ਨਹੀਂ ਉੱਠ ਹੋਣਾ? ਸਰੀਰ ਤੇਰਾ ਉਹੀ ਹੈ, ਸਰੀਰ ਦਾ ਕੋਈ ਅੰਗ ਨਹੀਂ ਘਟਿਆ ਪਿਆਰਿਆ, ਸਰੀਰ ਉਹੀ ਹੈ ਤੇ ਪਰ ਤੇਰੇ ਵਿੱਚ ਉਹ ਨਹੀਂ। ਕੌਣ? ਪਰਮੇਸ਼ਰ ਪਰਮਾਤਮਾ। ਤੂੰ ਕਹਿੰਦਾ ਰੱਬ ਨਹੀਂ, ਉਹਦੀ ਹੱਥ ਬੰਨ੍ਹ ਕੇ ਖੜ ਗਿਆ। ਸੱਚੇ ਪਾਤਸ਼ਾਹ।